ਜੀ ਅੱਜ ਅਸੀਂ ਪਹੁੰਚੇ ਹਾਂ ਬਡਬਰ ਟੋਲ ਪਲਾਜ਼ੇ ਤੇ। ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਧਰਨਾ ਲਾਇਆ ਗਿਆ, ਜਿਹਦਾ ਅੱਜ ਪਹਿਲਾ ਦਿਨ ਸੀ। ਇਹਦੀਆਂ ਤੁਹਾਨੂੰ ਅੱਜ ਲਾਈਵ ਤਸਵੀਰਾਂ ਦਿਖਾਉਣੇ ਆ ਕੀ ਕੀ ਇੱਥੇ ਹੋ ਰਿਹਾ। ਬਹੁਤ ਵਧੀਆ ਇਕੱਠ ਸੀ ਅੱਜ, ਬਹੁਤ ਕਿਸਾਨ ਜਥੇਬੰਦੀਆਂ ਸਾਰੀਆਂ ਆਈਆਂ ਹੋਈਆਂ ਸੀਗੀਆਂ। ਤੇ ਦਿੱਲੀ ਜਾਣ ਬਾਰੇ ਕੀ ਇਹਨਾਂ ਦੇ ਵਿਚਾਰ ਨੇ, ਕਦੋਂ ਜਾਣਗੀਆਂ, ਉਹਦੇ ਬਾਰੇ ਵੀ ਤੁਹਾਨੂੰ ਇਹ ਵੀਡੀਓ ਦੇਖ ਕੇ ਪਤਾ ਲੱਗ ਜੂ।
ਮੋਦੀ ਸਰਕਾਰ ਮੁਰਦਾਬਾਦ। ਕੀ ਕਰਨਗੇ ਜੇਲਾਂ ਥਾਣੇ? ਕੀ ਕਰਨਗੇ ਜੇਲਾਂ ਥਾਣੇ? ਕੱਲੇ ਕੱਲੇ ਮਾਰ ਨਾ ਖਾਓ। ਮੋਦੀ ਸਰਕਾਰ ਮੁਰਦਾਬਾਦ।
ਨੂੰ ਚੱਲਦਾ ਕਰਾਂਗੇ। ਆਏ ਜਿਹੜੀ ਕੱਲੀ ਕੱਲੀ ਗੋਲੀ ਦਾ, ਕੱਲੇ ਕੱਲੇ ਅੱਥਰੂ ਗੈਸ ਦਾ, ਕੱਲੀ ਕੱਲੀ ਡਾਂਗ ਦਾ ਦੋ ਹਜ਼ਾਰ ਚੌਵੀ ਚ ਹਿਸਾਬ ਲਵਾਂਗੇ।
ਜੇ ਡੱਲੇਵਾਲ ਸਾਹਿਬ ਆਵਾਜ਼ ਨਾ ਮਾਰਨ ਤੁਹਾਨੂੰ ਤਾਂ ਤੁ- ਤੁਹਾਡਾ ਕੀ ਮਤਲਬ ਰਹੂਗਾ ਰੁੱਖ ਫਿਰ ਇੱਧਰ ਦਾ?
ਨਹੀਂ ਦੇਖੋ, ਮੈਂ ਤਾਂ ਕੱਲ ਵੀ ਸਾਰੀਆਂ ਸਟੇਜਾਂ ਤੇ ਕਹਤਾ, ਅੱਜ ਵੀ ਕਹਤਾ ਵੀ ਬਈ ਦੇਖੋ, ਜਿੱਥੇ ਹੋਣ ਦੀ ਗੱਲ ਆ, ਜਿੱਥੇ ਕਿਸਾਨੀ ਦੀ ਗੱਲ ਆ, ਉੱਥੇ ਜ਼ਰੂਰੀ ਨਹੀਂ ਵੀ ਤੁਸੀਂ ਕਿਹੜੇ ਸੰਸਥਾ ਨਾਲ ਜੁੜੇ ਹੋ। ਕੋਈ ਗੱਲ ਨਹੀਂ, ਮੈਂ ਤਾਂ ਲੋਕਾਂ ਨੂੰ ਕਿਹਾ ਵੀ ਤੁਸੀਂ ਆਪ ਮੁਹਾਰੇ ਜਾ ਸਕਦੇ ਹੋ। ਹੁਣ ਗੱਲ ਬਈ ਇਹ ਹੁੰਦੀ ਆ ਵੀ ਆਪਾਂ ਕਈ ਵਾਰੀ ਜਾ ਵੜੀਏ, ਆਪਾਂ ਨੂੰ ਅਗਲਾ ਮੀਟਿੰਗ 'ਚ ਬਹਾ ਲਵੇ ਤੇ ਮੀਟਿੰਗ 'ਚ ਗੱਲ ਤੈਅ ਹੋ ਜੇ, ਕੋਈ ਟੁੱਟ ਜੇ ਗੱਲ, ਅਗਲਾ ਕਹੇ ਵੀ ਤੁਸੀਂ ਘੱਟ ਤੇ ਨਿਬੜ ਗਏ ਜੀ, ਅਸੀਂ ਵੱਧ ਨਿਬੇੜਦੇ ਸੀ। ਹੁਣ ਜਦੋਂ ਅਗਵਾਈ ਉਹ ਕਰਦੇ ਆ ਤਾਂ ਉਹਨਾਂ ਨੂੰ ਕਰਨ ਦਾ ਫਰਜ਼ ਆ। ਕਈ ਥਾਂ ਮੈਂ ਸਾਡੇ ਲੀਡਰ ਅਗਵਾਈ ਕਰਦੇ ਹੁੰਦੇ ਆ, ਉਹ ਨਹੀਂ ਆਉਂਦੇ, ਤਾਂ ਗੱਲ ਸੁਭਾਵਿਕ ਗੱਲ ਆ। ਤੇ ਪਰ ਭਰਾਵਾਂ ਤੇ ਜੇ ਵਕਤ ਪਊ ਉੱਥੇ ਪਿੱਛੇ ਨਹੀਂ ਹਟਾਂਗੇ। ਉਹ ਅਗਵਾਈ ਕਰਦੇ ਆ, ਸਾਨੂੰ ਪੂਰਨ ਆਸ ਆ ਉਹਨਾਂ ਤੇ, ਜਿਹੜੇ ਵੀ ਲੀਡਰ ਅਗਵਾਈ ਕਰ ਰਹੇ ਆ ਪੰਜ ਚਾਰ, ਵੀ ਉਹ ਜਿੱਤਣਗੇ।
ਲੱਗਦਾ ਨਹੀਂ ਸਰਕਾਰਾਂ ਪਾੜੋ ਤੇ ਰਾਜ ਕਰੋ ਦੀ ਨੀਤੀ 'ਚ ਕਾਮਯਾਬ ਹੋ ਰਹੀਆਂ ਨੇ?
ਦੇਖੋ, ਇਹ ਤਾਂ ਪਹਿਲੇ ਦਿਨ ਤੋਂ ਹੀ ਆ। ਹੁਣ ਸਾਡੇ ਨੌਜਵਾਨ ਵੀਰ ਆ, ਕਈ ਸਾਨੂੰ ਹੀ ਗਾਲਾਂ ਕੱਢੀ ਜਾਂਦੇ ਆ ਫੇਸਬੁੱਕ ਤੇ, ਤੇ ਉਹ ਸਾਡੇ ਕਿਰਦਾਰ ਤੇ ਸ਼ੱਕ ਕਰੀ ਜਾਂਦੇ ਆ। ਮੈਨੂੰ ਤਾਂ ਤੇਰਾਂ ਸਾਲ ਹੋ ਗਏ, ਤੇਰਾਂ ਸਾਲਾਂ 'ਚ ਪੰਜ ਵਾਰੀ ਵੱਡੀ ਬੈਰੀਕੇਡਿੰਗ ਮੈਂ ਤੋੜੀ ਆ। ਹੁਣ ਬਈ ਜੇ ਕੋਈ ਰਜਾਈਆਂ 'ਚ ਬੈਠਾ ਮਾੜਾ ਕਹਿ ਦੂ, ਉਹਨਾਂ ਨੂੰ ਕੀ ਕਹੀਏ? ਸਾਡੇ ਨੌਜਵਾਨਾਂ ਵੀਰ ਨੇ ਉਹ। ਤੇ ਜਦੋਂ ਚੌਵੀ ਦਿਨ ਹਰਿਦੁਆਰ ਤੋਂ ਤੁਰ ਕੇ ਆਏ ਆ ਰਕੇਸ਼ ਟਿਕੈਤ ਨਾਲ, ਅੱਥਰੂ ਗੈਸ ਦਾ ਗੋਲਾ ਸਭ ਤੋਂ ਪਹਿਲਾਂ ਮੇਰੇ ਵੱਜਿਆ ਸੀ। ਉਦੋਂ ਪੱਗ ਵਾਲਾ ਵੀ ਮੈਂ ਹੀ ਸੀ ਇਕੱਲਾ, ਬਾਕੀ ਸਾਰੇ ਯੂਪੀ ਵਾਲੇ ਸੀ। ਉਦੋਂ ਵੀ ਤਿੰਨ ਦਿਨ ਬੈਰੀਕੇਡਿੰਗ ਤੋੜੀ ਆ, ਤਿੰਨ ਦਿਨ ਜਦੋਂ ਜਦ ਕਰੀ, ਥੱਕ ਜਾਂਦਾ ਸੀ, ਫਿਰ ਬਹਿ ਜਾਂਦਾ ਸੀ, ਦੂਜੇ ਦਿਨ ਲੱਗ ਜਾਂਦੇ ਸੀ, ਫਿਰ ਥੱਕ ਜਾਂਦੇ। ਉਦੋਂ ਪੱਗ ਵਾਲਾ ਮਾਣ ਮਹਿਸੂਸ ਹੋਇਆ ਵੀ ਪੱਗ ਵਾਲਾ ਇਕੱਲਾ ਸੀ ਗਾ। ਫਿਰ ਹੁਣ ਜਦੋਂ ਛੱਬੀ ਨਵੰਬਰ ਨੂੰ ਗਏ ਆ, ਸਭ ਤੋਂ ਪਹਿਲਾਂ ਹਿਸਾਰ ਵਾਲਾ ਜਿਹੜਾ ਬੈਰੀਕੇਡਿੰਗ ਸੀ, ਉਹ ਅਸੀਂ ਨੌਜਵਾਨਾਂ ਨੇ ਆਪ ਮੈਂ ਮੂਹਰੇ ਕਰਕੇ ਤੁਰੇ। ਇਹ ਨਹੀਂ ਅਸੀਂ ਵੀ ਨੌਜਵਾਨ, ਅਸੀਂ ਕਾਹਦੇ ਆਗੂ ਆ? ਠੀਕ ਹੈ, ਕੋਈ ਜ਼ਿੰਮੇਵਾਰੀ ਦਿੱਤੀ, ਉਹ ਜ਼ਿੰਮੇਵਾਰੀ ਨਿਭਾ ਰਹੇ ਆ। ਇਹ 'ਚ ਕੋਈ ਵੱਡਾ ਨਹੀਂ ਛੋਟਾ ਨਹੀਂ, ਜਿੱਥੇ ਲੋੜ ਪਈ ਬਈ ਜਾਵਾਂਗੇ।
ਕੋਡ ਆਫ ਕੰਡਕਟ ਵੀ ਲੱਗ ਰਿਹਾ ਜਲਦੀ, ਕਹਿੰਦੇ ਤਿਆਰੀ ਆ ਉਹਦੀ ਵੀ, ਉਸ ਤੋਂ ਬਾਅਦ ਫਿਰ ਜਥੇਬੰਦੀਆਂ ਦਾ ਕੀ ਰੁਖ ਹੋਊਗਾ?
ਇਹ ਤਾਂ ਬਈ ਹੁਣ ਜੇ ਚੋਣ ਜਾਬਤਾ ਲੱਗਦਾ ਕਿ ਤਾਂ ਅਹ ਜਿਹੜੇ ਜਥੇਬੰਦੀਆਂ ਨੇ ਸਮਾਂ ਦੇਖ ਕੇ ਕੋਈ ਸ਼ੁਰੂ ਕਰਿਆ ਹੋਊ ਮੂਵਮੈਂਟ ਤੇ ਉਹਨਾਂ ਉਹੀ ਜਵਾਬ ਦੇ ਸਕਦੇ ਆ, ਤਾਂ ਮੇਰੇ ਕੋਲ ਤਾਂ ਕੋਈ ਜਵਾਬ ਨਹੀਂ।
ਨਹੀਂ, ਪਿੱਛੇ ਰਹਿ ਕੇ ਫਿਰ ਇਸੇ ਤਰ੍ਹਾਂ ਹੀ ਸੰਘਰਸ਼ ਚੱਲੂਗਾ ਤੁਹਾਡਾ?
ਹਾਂ, ਦੇਖੋ, ਜੇ ਸਾਡੇ ਇਹ ਐਂ ਤਸ਼ੱਦਦ ਕਰਨਗੇ, ਅਠਾਰਾਂ ਤਰੀਕ ਦੀ ਐਸਕੇਐਮ ਦੀ ਫਿਰ ਮੀਟਿੰਗ ਆ। ਆ- ਅਸੀਂ ਦੇਖੋ ਇਹਨਾਂ ਤੇ ਬਾਰਾਂ ਨੂੰ ਤਸ਼ੱਦਦ ਹੋਇਆ, ਤੇਰਾਂ ਨੂੰ, ਚੌਦਾਂ ਦੀ ਮੀ- ਮੀਟਿੰਗ ਬੁਲਾ ਲਈ ਜਲੰਧਰ, ਪੰਦਰਾਂ ਦਾ ਕੱਲ ਦਾ ਪ੍ਰੋਗਰਾਮ ਦਿੱਤਾ, ਸੋਲਾਂ ਦਾ ਅੱਜ ਦਾ ਵਾ ਤੇ ਸਤਾਰਾਂ ਦਾ ਕੱਲ ਦਾ ਦਿਨ ਦੇਖ ਕੇ ਇਹਨਾਂ ਦੀ ਮੀਟਿੰਗ ਦੇਖਣੀ ਆ। ਅਠਾਰਾਂ ਦੀ ਐਸਕੇਐਮ ਦੀ ਫਿਰ ਮੀਟਿੰਗ ਆ, ਅਠਾਰਾਂ 'ਚ ਨਹੀਂ ਫਿਰ ਤਿੱਖਾ ਪ੍ਰੋਗਰਾਮ ਸਰਕਾਰ ਦੇ ਖਿਲਾਫ ਦਿੱਤਾ ਜਾਊਗਾ।